ਖੇਡਾਂ ਦੇ ਵਿੱਚ ਉਹ ਜਿਹੜਾ ਮੁੰਡਾ ਕੁੜੀ ਬਣਿਆ ਆ, ਉਹ ਕੁੜੀਆਂ ਵਾਲੀ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰਨ ਲੱਗ ਪਿਆ ਕਿ ਇਹ ਟਰਾਂਸਜੈਂਡਰਸ ਦੇ ਉੱਤੇ ਪਾਬੰਦੀ ਲਾ ਦਿਓ। ਟਰਾਂਸ ਸਟੂਡੈਂਟਸ ਨੇ ਫਾਈਟ ਬੈਕ ਕੀਤਾ ਇਸ ਮਾਮਲੇ ਦੇ ਵਿੱਚ। ਲੋਅਰ ਕੋਰਟ ਨੇ ਇਸ ਬੈਨ ਨੂੰ ਬਲੌਕ ਕਰ ਦਿੱਤਾ। ਫੈਡਰਲ ਕੋਰਟ ਕਹਿੰਦੀ ਆ ਕਿ ਇਹ ਜਿਹੜਾ ਬੈਨ ਆ, ਇਹ ਟਾਈਟਲ 9 ਨੂੰ ਵਾਇਓਲੇਟ ਕਰਦਾ। ਹਰ ਇੱਕ ਸਟੇਟ ਦੇ ਵਿੱਚ ਸਟੇਟ ਦਾ ਫੈਸਲਾ ਅਲੱਗ ਆ, ਉਹ ਸਟੇਟ ਆਪਣੇ ਹਿਸਾਬ ਨਾਲ ਫੈਸਲਾ ਕਰ ਰਹੀ ਆ। ਹੁਣ ਇਹਦੇ ਉੱਤੇ ਸੁਪਰੀਮ ਕੋਰਟ ਇੱਕ ਫੈਸਲਾ ਦਊਗੀ ਜਿਹੜਾ ਲਗਭਗ ਸਾਰੇ ਦੇਸ਼ ਦੇ ਵਿੱਚ ਲਾਗੂ ਹੋ ਜਾਊਗਾ। ਫੈਸਲਾ ਕੀ ਹੈ? ਜਿਹੜਾ ਟਰਾਂਸਜੈਂਡਰ ਐਥਲੀਟਸ ਨੇ, ਟਰਾਂਸਜੈਂਡਰ ਐਥਲੀਟਸ ਦਾ ਰੌਲਾ ਇਹ ਆ ਵੀ ਇੱਕ ਬੱਚੇ ਦਾ ਜਨਮ ਹੋਇਆ, ਜਨਮ ਵੇਲੇ ਉਹ ਮੁੰਡਾ ਸੀ, ਕਾਫੀ ਵੱਡੀ ਉਮਰ ਤੱਕ ਉਹ ਮੁੰਡਾ ਹੀ ਰਿਹਾ। ਫਿਰ ਉਹਨੂੰ ਇੱਕ ਸਟੇਜ ਤੇ ਜਾ ਕੇ ਲੱਗਿਆ ਵੀ ਨਹੀਂ, ਮੈਨੂੰ ਕੁੜੀ ਬਣਨਾ ਚਾਹੀਦਾ। ਉਹਨੇ ਆਪਣਾ ਦਵਾਈਆਂ ਲੈ ਕੇ, ਸਰਜਰੀ ਕਰਾ ਕੇ, ਸਾਰਾ ਕੁਝ ਕਰਕੇ ਉਹ ਕੁੜੀ ਬਣ ਗਿਆ। ਹੁਣ ਉਹ ਕੁੜੀ ਬਣ ਗਿਆ ਤੇ ਉਹ ਕੁੜੀ ਬਣ ਕੇ ਕਿਹੜੀ ਸਪੋਰਟ, ਜਦੋਂ ਹੁਣ ਮੰਨ ਲਓ ਉਹ ਤੋਂ ਬਾਅਦ ਉਹ ਹੋਈਆਂ ਸਕੂਲਾਂ ਕਾਲਜਾਂ ਦੇ ਵਿੱਚ ਖੇਡਾਂ, ਖੇਡਾਂ ਦੇ ਵਿੱਚ ਉਹ ਜਿਹੜਾ ਮੁੰਡਾ ਕੁੜੀ ਬਣਿਆ ਆ, ਉਹ ਕੁੜੀਆਂ ਵਾਲੀ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰਨ ਲੱਗ ਪਿਆ। ਜਦੋਂ ਉਹਨਾਂ ਦੀ ਖੇਡ ਦੇ ਵਿੱਚ ਉਹ ਪਾਰਟਿਸਿਪੇਟ ਕਰਦਾ ਤਾਂ ਕਿਉਂਕਿ ਉਹਦੀ ਪਾਵਰ ਤੇ ਉਹੀ ਆ ਨਾ, ਉਹਦਾ ਜਿਹੜਾ ਜੁੱਸਾ ਜਾਂ ਸਾਰਾ ਕੁਝ ਉਹ ਤੇ ਮੁੰਡਿਆਂ ਵਾਲਾ ਹੀ ਆ, ਭਾਵੇਂ ਉਹ ਟੈਕਨੀਕਲੀ ਹੁਣ ਕੁੜੀ ਆ। ਤੇ ਉਹ ਉਸ ਗੱਲ ਦੇ ਉੱਤੇ ਕਈ ਸਟੇਟਾਂ ਨੇ ਰੋਕ ਲਾਤੀ ਕਿ ਭਾਈ ਇਹ ਇਨਜਸਟਿਸ ਆ, ਇਹ ਗਲਤ ਗੱਲ ਆ, ਇਹ ਕੁੜੀਆਂ ਦੇ ਨਾਲ ਧੱਕਾ ਆ, ਅਸੀਂ ਇਦਾਂ ਨਹੀਂ ਹੋਣ ਦੇਣਾ ਕਿ ਇਹ ਟਰਾਂਸਜੈਂਡਰਸ ਦੇ ਉੱਤੇ ਪਾਬੰਦੀ ਲਾ ਦਿਓ। ਕੇਸ ਜਿਹੜਾ ਸੀਗਾ ਵੈਸਟ ਵਰਜੀਨੀਆ ਤੇ ਆਈਡਾਹੋ ਤੋਂ ਸੀਗਾ, ਜਿੱਥੇ ਇਹਨਾਂ ਨੇ ਟਰਾਂਸ ਗਰਲਸ ਦੇ ਉੱਤੇ ਬੈਨ ਕਰ ਦਿੱਤਾ ਕਿ ਤੁਸੀਂ ਜਿਹੜੇ ਆਪਣੀਆਂ ਹੈਗੀਆਂ ਇਹ ਪਬਲਿਕ ਸਕੂਲ ਦੇ ਵਿੱਚ, ਉਹਨਾਂ ਦੇ ਵਿੱਚ ਨਹੀਂ ਪਾਰਟੀਸਪੇਟ ਕਰ ਸਕਦੇ ਆ। ਟਰਾਂਸ ਸਟੂਡੈਂਟਸ ਨੇ ਫਾਈਟ ਬੈਕ ਕੀਤਾ ਇਸ ਮਾਮਲੇ ਦੇ ਵਿੱਚ। ਤੇ ਬੈਕੀ ਪੈਪਰ ਜੈਕਸਨ ਤੇ ਲਿੰਡਸੀ ਹਿਕੌਕਸ, ਉਹਨਾਂ ਨੇ ਇਹ ਕਿਹਾ ਵੀ ਇਹ ਸਾਡੇ ਨਾਲ ਧੱਕਾ ਵੀ ਅਸੀਂ ਤੇ ਕੁੜੀਆਂ ਆ, ਕੁੜੀਆਂ ਤੇ ਬਣ ਗਈਆਂ ਅਸੀਂ, ਮਤਲਬ ਉਲਟਾ ਵੀ ਹੋ ਸਕਦਾ, ਪਰ ਜ਼ਿਆਦਾ ਰੌਲਾ ਜਿਹੜਾ ਇਹੀ ਆ। ਲੋਅਰ ਕੋਰਟ ਨੇ ਇਸ ਬੈਨ ਨੂੰ ਬਲੌਕ ਕਰ ਦਿੱਤਾ। ਫੈਡਰਲ ਕੋਰਟ ਕਹਿੰਦੀ ਆ ਕਿ ਇਹ ਜਿਹੜਾ ਬੈਨ ਆ, ਇਹ ਟਾਈਟਲ 9 ਨੂੰ ਵਾਇਓਲੇਟ ਕਰਦਾ ਆ। ਟਾਈਟਲ 9 ਇਹ ਆ ਕਿ ਜਿਹੜਾ ਕਿਸੇ ਕਿਸਮ ਦੀ ਸਕੂਲਾਂ ਦੇ ਵਿੱਚ ਸੈਕਸ ਡਿਸਕ੍ਰਿਮੀਨੇਸ਼ਨ ਨਾ ਹੋਵੇ, ਉਹਨੂੰ ਲੈ ਕੇ। ਹੁਣ ਟਾਈਟਲ 9 ਜਿਹੜਾ ਇਹ ਸਾਰੇ ਕੁਝ ਦੇ ਵਿੱਚ ਕੀ ਇਸ਼ੂ ਆ? ਬਹੁਤੇ ਜਿਹੜੇ ਸਟੇਟਸ ਨੇ ਉਹਨਾਂ ਨੇ ਲਗਭਗ ਇਦਾਂ ਦੇ ਬੈਨ ਪਾਸ ਕਰ ਦਿੱਤੇ। ਲਗਭਗ ਅੱਧੀਆਂ ਅਮਰੀਕਾ ਦੀਆਂ ਸਟੇਟਸ ਨੇ ਇਸ ਵੇਲੇ ਉਹਨਾਂ ਕੋਲੇ ਇਹ ਲਾ ਹੈਗਾ ਆ ਜਿਹਦੇ ਤਹਿਤ ਟਰਾਂਸ ਗਰਲਜ਼ ਨੂੰ ਗਰਲਜ਼ ਦੀ ਟੀਮ ਸਕੂਲਾਂ ਦੇ ਵਿੱਚ ਖੇਡਣ ਤੋਂ ਰੋਕਿਆ ਜਾ ਸਕਦਾ। ਹੁਣ ਇਹਦਾ ਜਿਹੜਾ ਸਿੱਧਾ ਇੰਪੈਕਟ ਇਹ ਪੈ ਰਿਹਾ ਆ ਕਿ ਉਹ ਤਾਂ ਸਿਰਫ ਉਹ ਕਹਿੰਦੇ ਅਸੀਂ ਤਾਂ ਉਹਨਾਂ, ਸਾਡਾ ਮਕਸਦ ਜਿਹੜੇ ਇਹ ਟਰਾਂਸ ਸਟੂਡੈਂਟਸ ਨੇ ਜਾਂ ਟਰਾਂਸ ਗਰਲਜ਼ ਨੇ, ਉਹਨਾਂ ਨੇ ਇਹ ਕਿਹਾ ਵੀ ਸਾਡਾ ਮਕਸਦ ਜਿੱਤਣ ਹਾਰਨ ਵਾਲਾ ਨਹੀਂ ਹੈ, ਅਸੀਂ ਤਾਂ ਆਪਣੇ ਵਰਗਿਆਂ ਦੇ ਵਿੱਚ ਖੇਡਣਾ ਚਾਹੁੰਦੇ ਹਾਂ। ਅਸੀਂ ਪਹਿਲਾਂ ਮੁੰਡੇ ਸੀਗੇ, ਹੁਣ ਅਸੀਂ ਕੁੜੀਆਂ ਬਣ ਗਏ ਤੇ ਅਸੀਂ ਕੁੜੀਆਂ 'ਚ ਹੀ ਖੇਡਾਂਗੇ, ਸਾਡੇ ਨਾਲ ਜਿਹੜਾ ਧੱਕਾ ਨਾ ਕਰੋ। ਸੁਪਰੀਮ ਕੋਰਟ ਹੁਣ ਇਹਦੇ ਉੱਤੇ ਫੈਸਲਾ ਦਊਗੀ ਤੇ ਇਹ ਡਿਸੀਜਨ ਜਿਹੜਾ ਹੈ ਇੱਕ ਨੈਸ਼ਨਲ ਰੂਲ ਵੀ ਬਣ ਸਕਦਾ ਹੈ ਟਰਾਂਸ ਐਥਲੀਟਸ ਦੇ ਬਾਰੇ, ਤੇ ਇਹ ਇੱਕ ਬਹੁਤ ਵੱਡਾ ਜਿਹੜਾ ਫੈਸਲਾ ਹੋਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।